ਸੱਜਣੋ, ਇੱਕ ਵੀਡੀਓ ਕਵਰ ਕਰ ਲਈ ਆਪਾਂ ਵਾਨ ਨੇੜੇ ਜੀਰਾ, ਮੇਨ ਸ਼ਹਿਰ, ਮੇਨ ਕਸਬਾ ਭਰਾ ਹਰਾਂ ਨੂੰ ਲੱਗਦਾ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਮੰਨ ਲਓ ਵੀ ਅੱਠ ਦਸ ਜਿਹੜੇ ਐਨੀਮਲ ਵਿਕਰੀ ਵਾਲੇ ਹੁੰਦੇ ਆ ਭਰਾ ਕੋਲੇ। ਅੱਜ ਪੰਜ ਐਨੀਮਲ ਆਪਾਂ ਵੀਡੀਓ 'ਚ ਸ਼ੂਟ ਕੀਤੇ ਆ, ਜਿਹਦੇ 'ਚ ਤਿੰਨ ਮੱਝਾਂ ਸੱਜਣੋ ਗੱਭਣਾਂ, ਬਹੁਤ ਹੀ ਚੰਗੇ ਦੁੱਧ ਵਾਲੀਆਂ ਆ। ਸਰਸੇ ਹਿਸਾਰ ਦੀ ਮੈਂਹ ਆ, ਬੜਾ ਚੰਗਾ ਇਹਨੇ ਦੁੱਧ ਪਾਇਆ, ਤੁਸੀਂ ਗੈਸ ਆਪੇ ਲਾ ਲਿਓ, ਹੁਣ ਅਸੀਂ ਨਹੀਂ ਦੱਸਦੇ। ਆ ਮੈਂਹ ਵੀਰ ਦੀ ਘਰੇ ਚੋਈ ਦੇਖੀ ਭਾਲੀ, ਓਕੇ ਰਿਪੋਰਟ ਆ, ਬੜਾ ਚੰਗਾ ਦੁੱਧ ਪਾਇਆ। ਨੰਬਰ ਲਾਵਾਂਗੇ ਆਪਾਂ, ਤੋਰ ਤਾਰ ਕੇ ਵੀਡੀਓ 'ਚ ਵਿਖਾਤੀਆਂ ਸੱਜਣੋ, ਪੂਰੀਆਂ ਚੰਗੀਆਂ ਮਈਆਂ ਭਰਾ ਕੋਲੇ। ਤੇ ਆਹ ਝੋਟੀ ਦੋ ਦੰਦ, ਪਹਿਲਾ ਸੂਆ ਸੂਈ, ਮਗਰ ਕੱਟੀ, ਗਿਆਰਾਂ ਦੁੱਧ ਤਿਆਰ ਆ ਓਏ ਸੱਜਣੋ, ਰੇਟ ਤੁਹਾਡੇ ਲੈਣ ਦੇਣ ਵਾਲਾ। ਤੇ ਆਹ ਆ ਗਈ ਬਿਲਕੁਲ ਤਾਜੀ ਸੂਈ ਕੱਲ ਦੀ, ਤੇ ਥੋੜੀ ਜੀ ਇਹ ਕਾਰਨ ਬਣ ਗਿਆ ਕਿ ਇਹਦੀ ਕੱਟੀ ਚਲਾਣੇ ਕਰ ਗਈ ਆ। ਬਾਕੀ ਤੀਜਾ ਸੂਆ ਸੂਈ ਮੈਂਹ, ਓਕੇ ਰਿਪੋਰਟ, ਅੱਠ ਨੌਂ ਕਿਲੋ ਬੌਲਾ। ਜੇ ਕੋਈ ਅੱਜ ਭੈਣ ਭਰਾ ਇਦਾਂ ਹੀ ਖਰੀਦਣੀ ਚਾਹੁੰਦਾ ਤਾਂ ਪਚਾਨਵੇਂ ਹਜ਼ਾਰ ਦੀ ਭਰਾ ਕਹਿੰਦਾ, ਮਾਨਤਾਨ ਹੋ ਜਾਊਗਾ। ਧੰਨਵਾਦ।